ਇਹ ਕਹਾਣੀ ਵਰਿਆਮ ਸਿੰਘ ਸੰਧੂ ਦੀ ਲਿਖੀ ਹੋਈ ਹੈ, ਜਿਸ ਦਾ ਨਾਂ ਹੈ ਕਾਹਲ। ਉਸ ਕੁੜੀ ਨੇ ਕਿਹਾ, ਜੇ ਆਪਾਂ ਵਿਛੜ ਗਏ ਤਾਂ ਮੈਂ ਇੱਕ ਪਲ ਵੀ ਨਹੀਂ ਜੀ ਸਕਾਂਗੀ, ਮੈਂ ਤਾਂ ਉਸੇ ਪਲ ਹੀ ਖੁਦਕੁਸ਼ੀ ਕਰ ਲਵਾਂਗੀ। ਉਸ ਮੁੰਡੇ ਨੇ ਵੀ ਕਿਹਾ, ਜੇ ਆਪਾਂ ਵਿਛੜ ਗਏ ਤਾਂ ਮੈਂ ਇੱਕ ਪਲ ਵੀ ਨਹੀਂ ਜੀ ਸਕਾਂਗਾ, ਮੈਂ ਤਾਂ ਉਸੇ ਪਲ ਹੀ ਖੁਦਕੁਸ਼ੀ ਕਰ ਲਵਾਂਗਾ। ਤੇ ਫਿਰ ਸੱਚਮੁੱਚ ਕੁੜੀ ਤੇ ਮੁੰਡਾ ਵਿਛੜ ਗਏ। ਵਿਛੜਨ ਲੱਗਿਆਂ ਕੁੜੀ ਜ਼ਾਰ-ਜ਼ਾਰ ਰੋਈ, ਵਿਛੜਨ ਲੱਗਿਆਂ ਮੁੰਡਾ ਜ਼ਾਰ-ਜ਼ਾਰ ਰੋਇਆ। ਕੁੜੀ ਦੂਰ ਤੱਕ ਧੌਣ ਪਵਾ ਕੇ ਬਾਰ-ਬਾਰ ਵੇਖਦੀ ਅੱਖੋਂ ਓਹਲੇ ਹੋ ਗਈ। ਤਾਂ ਮੁੰਡੇ ਨੂੰ ਆਪਣੇ ਬੋਲ ਚੇਤੇ ਆਏ, ਜੇ ਆਪਾਂ ਵਿਛੜ ਗਏ ਤਾਂ ਮੈਂ ਇੱਕ ਪਲ ਵੀ ਨਹੀਂ ਜੀ ਸਕਾਂਗਾ, ਮੈਂ ਤਾਂ ਉਸੇ ਪਲ ਹੀ ਖੁਦਕੁਸ਼ੀ ਕਰ ਲਵਾਂਗਾ। ਤੇ ਉਸ ਦੀ ਨਜ਼ਰ ਇੱਕ ਪਲ ਵਿੱਚ ਉਹਨਾਂ ਆਉਣ ਵਾਲੇ ਸਾਰੇ ਸਾਲਾਂ ਤੇ ਤੈਰ ਗਈ, ਜਿਹੜੇ ਉਸ ਨੂੰ ਉਸ ਕੁੜੀ ਬਾਝੋਂ ਬਿਤਾਉਣੇ ਪੈਣਗੇ। ਹਾਏ, ਇੰਨਾ ਸਾਲਾਂ ਦਾ ਪਹਾੜੀ ਭਾਰ ਉਹਦੀ ਕੂਲੀ ਆਤਮਾ ਕਿਵੇਂ ਚੁੱਕੇਗੀ? ਉਹ ਤਾਂ ਉਸ ਬਾਝੋਂ ਨਹੀਂ ਜੀ ਸਕਣ ਲੱਗਾ। ਸੱਚਮੁੱਚ ਉਸਨੇ ਉਸੇ ਪਲ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨ ਤੋਂ ਪਿੱਛੋਂ ਮੁੰਡਾ ਕੁੜੀ ਨੂੰ ਬੜੀ ਤੀਬਰਤਾ ਨਾਲ ਉਡੀਕਣ ਲੱਗਾ। ਉਹ ਇੱਕ ਪਲ ਬੀਤ ਗਿਆ, ਕੁੜੀ ਨਾ ਆਈ। ਇੱਕ ਦਿਨ ਵੀ ਬੀਤ ਗਿਆ, ਪਰ ਕੁੜੀ ਨਾ ਆਈ। ਇੰਜ ਇੱਕ ਸਾਲ ਬੀਤ ਗਿਆ, ਕੁੜੀ ਫੇਰ ਵੀ ਨਾ ਆਈ। ਤੇ ਆਖਰ ਹੌਲੀ ਹੌਲੀ ਇੱਕ ਉਮਰ ਬੀਤ ਗਈ। ਮੁੰਡਾ ਉਡੀਕਦਾ ਉਡੀਕਦਾ ਬਿਲਕੁਲ ਥੱਕ ਗਿਆ, ਪਰ ਕੁੜੀ ਅਜੇ ਵੀ ਨਾ ਆਈ। ਉਸ ਸੋਚਿਆ, ਭਲਾ ਵੇਖ ਕੇ ਤਾਂ ਆਵਾਂ। ਤੇ ਉਸ ਵੇਖਿਆ, ਨਿੱਕੇ ਨਿੱਕੇ ਬੱਚਿਆਂ ਵਿੱਚ ਘਿਰੀ ਬੈਠੀ, ਬਾਤਾਂ ਪਾਉਂਦੀ, ਚਿੱਟੇ ਵਾਲਾਂ ਵਾਲੀ ਉਹ ਕੁੜੀ ਉਸ ਨੂੰ ਵੇਖ ਕੇ ਕੰਬੀ, ਉੱਠੀ, ਉਸ ਦੇ ਹੋਂਠ ਫੜ ਕੇ ਤੇ ਅੱਖਾਂ ਵਿੱਚ ਸਾਰੇ ਜਹਾਨ ਦਾ ਦਰਦ ਇਕੱਠਾ ਕਰਕੇ ਉਹ ਭਰੇ ਗਲੇ ਨਾਲ ਬੋਲੀ, ਹਾਏ ਮੈਂ ਮਰ ਜਾਂ, ਤੂੰ ਕਿੰਨਾ ਕਾਲਾ ਏਂ, ਇੰਨੀ ਛੇਤੀ ਮੁੜ ਆਇਆ, ਮੈਂ ਤਾਂ ਤੇਰੇ ਕੋਲ ਆਉਣ ਹੀ ਵਾਲੀ ਸਾਂ।